ਇਹਦੇ NHAI ਦੇ ਪ੍ਰੋਜੈਕਟ ਪੰਜਾਬ ਦੇ ਵਿੱਚੋਂ ਵਾਪਸ ਗਏ ਨੇ 3263 ਕਰੋੜ ਦੇ। ਉਹਦੇ ਉਹਨਾਂ ਨੇ ਦੋ ਵੱਡੇ ਕਾਰਨ ਦੱਸੇ। ਪਹਿਲਾ ਸੀ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਜੋ ਸੂਬੇ 'ਚ ਹੈ। ਉਹਨਾਂ ਦੇ ਇੰਜੀਨੀਅਰ ਸੁਪਰਵਾਈਜ਼ਰਾਂ ਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ, ਮਾਰਨ ਦੀਆਂ ਧਮਕੀਆਂ ਜਿਤੇ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ ਸੀ। ਔਰ ਦੂਸਰਾ ਕਾਰਨ ਸੀ ਜ਼ਮੀਨ ਐਕਵਾਇਰ ਨਾ ਹੋਣਾ। ਹੁਣ ਇਹ ਅਣਗਹਿਲੀ ਹੈ ਪੰਜਾਬ ਸਰਕਾਰ ਦੀ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਕੋਈ ਦਿੱਕਤ ਨਹੀਂ ਆਈ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਗੱਲਾਂ ਦਾ ਆਪ ਜਾਇਜ਼ਾ ਲੈਂਦੇ ਸੀ ਕਿਸਾਨਾਂ ਦੇ ਨਾਲ ਸਹਿਮਤੀ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਜਿੰਨਾ ਮੁਆਵਜ਼ਾ ਉਹ ਮੰਗਦੇ ਸੀ ਉਹਨਾਂ ਮੁਆਵਜ਼ਾ ਦਿੱਤਾ ਜਾਂਦਾ ਸੀ ਤੇ ਆਜਾਮ ਆਦਮੀ ਪਾਰਟੀ ਦੀ ਸਰਕਾਰ ਦੇ ਕੀ ਹਾਲਾਤ ਨੇ ਕਿ ਕਿਤੇ ਤਾਂ 50 ਲੱਖ ਰੁਪਇਆ ਜੇ ਕਿਸੇ ਕਿਸਾਨ ਦੀ ਅਫਸਰਾਂ ਨਾਲ ਗੱਲ ਹੋ ਗਈ ਉਹਨੂੰ 75 ਲੱਖ ਕਰੋੜ ਰੁਪਇਆ ਮਤਲਬ ਕਿਸਾਨਾਂ ਦੇ ਵਿੱਚ ਜ਼ਮੀਨ ਦੇਣ ਦੀ ਵਿਸ਼ਵਾਸ ਹੀ ਨਹੀਂ ਜਗਾ ਪਾਰੀ ਪੰਜਾਬ ਸਰਕਾਰ ਹੁਣ ਚਾਹੀਦਾ ਤਾਂ ਸੀ ਕਿ ਕਿਸਾਨਾਂ ਨਾਲ ਗੱਲ ਕਰਦੇ ਉਹਨਾਂ ਦੇ ਸ਼ੰਕੇ ਦੂਰ ਕਰਦੇ ਉਹਨਾਂ ਨੂੰ ਜ਼ਮੀਨ ਦਾ ਮੁਆਵਜ਼ਾ ਦਿੰਦੇ ਪਰ ਕੱਲ ਆ ਇੱਕ ਚਿੱਠੀ ਕੱਢੀ ਐ ਚੀਫ ਸੈਕਟਰੀ ਸਾਹਿਬ ਨੇ ਡੀਜੀਪੀ ਨੂੰ ਇਹ ਚਿੱਠੀ ਦੇ ਵਿੱਚ ਕਿਉਂਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਉਹ ਐਨਐਚਏਆਈ ਦੇ ਪ੍ਰੋਜੈਕਟਾਂ ਦੀ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਦੂਜੇ 8 ਪ੍ਰੋਜੈਕਟ ਨੇ 14000 ਕਰੋੜ ਦੇ ਸੀ ਉਹ ਵੀ ਵਾਪਸ ਲੈ ਲੈਣੇ ਤਾਂ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਲੇਰ ਕੋਟਲਾ ਤੇ ਕਪੂਰਥਲਾ ਦੇ ਐਸਐਸਪੀਆਂ ਨੂੰ ਕਿ ਤੁਸੀਂ ਵਾਧੂ ਪੁਲਿਸ ਫੋਰਸ ਭੇਜੋ ਤਾਂ ਕਿ ਇਹ ਜ਼ਮੀਨ ਦਾ ਕਬਜ਼ਾ ਲਿਆ ਜਾ ਸਕੇ ਇਹ ਨਾਦਰ ਸ਼ਾਹੀ ਫਰਮਾਨ ਕਿਉਂਕਿ ਕਿਸਾਨ ਨਾਲ ਗੱਲ ਕਰੋ ਅਗਰ ਕਿਸਾਨ ਨੂੰ ਮੁਆਵਜ਼ਾ ਦਿਓਗੇ ਉਹਨੇ ਜ਼ਮੀਨ ਦੇ ਦੇਣੀ ਹੈ ਇਹ ਧੱਕੇ ਦੇ ਨਾਲ ਪੁਲਿਸ ਕਬਜ਼ਾ ਜਾ ਕੇ ਜ਼ਮੀਨਾਂ ਦਾ ਲਾਊਗੀ ਤਾਂ ਫਿਰ ਇਹ ਕਿਸਾਨ ਦੇ ਜ਼ਖਮਾ ਉੱਤੇ ਨਮਕ ਛਕਣ ਦੇ ਬਰਾਬਰ ਹੈ ਇਹਦੇ ਨਾਲ ਤਾਂ ਸੂਬੇ ਦੇ ਹੋਰ ਵੀ ਹਾਲਾਤ ਖਰਾਬ ਹੋਣਗੇ ਤਾਂ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਿਉਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਕਿਸਾਨ ਵਿਰੋਧੀ ਕਦਮ ਚੁੱਕ ਰਹੀ ਹੈ ਜਿਸ ਦੇ ਨਾਲ ਸੂਬੇ ਦੇ ਹਾਲਾਤ ਖਰਾਬ ਹੋ ਰਹੇ ਨੇ ਇਹਦੇ ਬਾਰੇ ਮੁੱਖ ਮੰਤਰੀ ਸਪਸ਼ਟ ਕਰਨ ਦੇ ਜਿਹੜੇ NHAI ਦੇ ਪ੍ਰੋਜੈਕਟ ਪੰਜਾਬ ਦੇ ਵਿੱਚੋਂ ਵਾਪਸ ਗਏ ਨੇ 3263 ਕਰੋੜ ਦੇ ਉਹਦੇ ਉਹਨਾਂ ਨੇ ਦੋ ਵੱਡੇ ਕਾਰਨ ਦੱਸੇ ਪਹਿਲਾ ਸੀ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਜੋ ਸੂਬੇ 'ਚ ਹੈ ਉਹਨਾਂ ਦੇ ਇੰਜੀਨੀਅਰ ਸੁਪਰਵਾਈਜ਼ਰਾਂ ਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ ਮਾਰਨ ਦੀਆਂ ਧਮਕੀਆਂ ਜਿੱਤੇ ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ ਸੀ ਔਰ ਦੂਸਰਾ ਕਾਰਨ ਸੀ ਜ਼ਮੀਨ ਐਕਵਾਇਰ ਨਾ ਹੋਣਾ ਹੁਣ ਇਹ ਅਣਗਹਿਲੀ ਹੈ ਪੰਜਾਬ ਸਰਕਾਰ ਦੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਦੇ ਕੋਈ ਦਿੱਕਤ ਨਹੀਂ ਆਈ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਗੱਲਾਂ ਦਾ ਆਪ ਜਾਇਜ਼ਾ ਲੈਂਦੇ ਸੀ ਕਿਸਾਨਾਂ ਦੇ ਨਾਲ ਸਹਿਮਤੀ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਜਿੰਨਾ ਮੁਆਵਜ਼ਾ ਉਹ ਮੰਗਦੇ ਸੀ ਉਹਨਾਂ ਮੁਆਵਜ਼ਾ ਦਿੱਤਾ ਜਾਂਦਾ ਸੀ ਤੇ ਆਜਾਮ ਆਦਮੀ ਪਾਰਟੀ ਦੀ ਸਰਕਾਰ ਦੇ ਕੀ ਹਾਲਾਤ ਨੇ ਕਿ ਕਿਤੇ ਤਾਂ 50 ਲੱਖ ਰੁਪਇਆ ਜੇ ਕਿਸੇ ਕਿਸਾਨ ਦੀ ਅਫਸਰਾਂ ਨਾਲ ਗੱਲ ਹੋ ਗਈ ਉਹਨੂੰ 75 ਲੱਖ ਕਰੋੜ ਰੁਪਇਆ ਮਤਲਬ ਕਿਸਾਨਾਂ ਦੇ ਵਿੱਚ ਜ਼ਮੀਨ ਦੇਣ ਦੀ ਵਿਸ਼ਵਾਸ ਹੀ ਨਹੀਂ ਜਗਾ ਪਾਰੀ ਪੰਜਾਬ ਸਰਕਾਰ ਹੁਣ ਚਾਹੀਦਾ ਤਾਂ ਸੀ ਕਿ ਕਿਸਾਨਾਂ ਨਾਲ ਗੱਲ ਕਰਦੇ ਉਹਨਾਂ ਦੇ ਸ਼ੰਕੇ ਦੂਰ ਕਰਦੇ ਉਹਨਾਂ ਨੂੰ ਜ਼ਮੀਨ ਦਾ ਮੁਆਵਜ਼ਾ ਦਿੰਦੇ ਪਰ ਕੱਲ ਆ ਇੱਕ ਚਿੱਠੀ ਕੱਢੀ ਐ ਚੀਫ ਸੈਕਟਰੀ ਸਾਹਿਬ ਨੇ ਡੀਜੀਪੀ ਨੂੰ ਇਹ ਚਿੱਠੀ ਦੇ ਵਿੱਚ ਕਿਉਂਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਉਹ ਐਨਐਚਏਆਈ ਦੇ ਪ੍ਰੋਜੈਕਟਾਂ ਦੀ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਦੂਜੇ ਹੱਥ ਪ੍ਰੋਜੈਕਟ ਨੇ 14000 ਕਰੋੜ ਦੇ ਸੀ ਉਹ ਵੀ ਵਾਪਸ ਲੈ ਲੈਣੇ ਤਾਂ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਲੇਰ ਕੋਟਲਾ ਤੇ ਕਪੂਰਥਲਾ ਦੇ ਐਸਐਸਪੀਆ ਨੂੰ ਕਿ ਤੁਸੀਂ ਵਾਧੂ ਪੁਲਿਸ ਫੋਰਸ ਭੇਜੋ ਤਾਂ ਕਿ ਇਹ ਜ਼ਮੀਨ ਦਾ ਕਬਜ਼ਾ ਲਿਆ ਜਾ ਸਕੇ ਕੀ ਇਹ ਨਾਦਰ ਸ਼ਾਹੀ ਫਰਮਾਨ ਨੇ ਕਿਉਂਕਿ ਕਿਸਾਨ ਨਾਲ ਗੱਲ ਕਰੋ ਅਗਰ ਕਿਸਾਨ ਨੂੰ ਮੁਆਵਜ਼ਾ ਦਿਓਗੇ ਉਹਨੇ ਜ਼ਮੀਨ ਦੇ ਦੇਣੀ ਹੈ ਇਹ ਧੱਕੇ ਦੇ ਨਾਲ ਪੁਲਿਸ ਕਬਜ਼ਾ ਜਾ ਕੇ ਜ਼ਮੀਨਾਂ ਦਾ ਲਊਗੀ ਤਾਂ ਫਿਰ ਇਹ ਕਿਸਾਨ ਤੇ ਜ਼ਖਮਾਂ ਉੱਤੇ ਨਮਕ ਛਿੜਕਣ ਦੇ ਬਰਾਬਰ ਹੈ ਇਹਦੇ ਨਾਲ ਤਾਂ ਸੂਬੇ ਦੇ ਹੋਰ ਵੀ ਹਾਲਾਤ ਖਰਾਬ ਹੋਣਗੇ ਤਾਂ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਿਉਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਕਿਸਾਨ ਵਿਰੋਧੀ ਕਦਮ ਚੁੱਕ ਰਹੀ ਹੈ ਜਿਹਦੇ ਨਾਲ ਸੂਬੇ ਦੇ ਹਾਲਾਤ ਖਰਾਬ ਹੋ ਰਹੇ ਨੇ मुख्यमंत्री स्पष्टीकरण दे देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप